ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਵਿਆਹ ਦੇ ਵਿੱਚ ਗਾਇਆ ਜਾਣ ਵਾਲਾ ਗੀਤ। ਇਹ ਤੁਸੀਂ ਮੁੰਡੇ ਜਾਂ ਕੁੜੀ ਦੇ ਵਿਆਹ 'ਚ ਕਿਤੇ ਵੀ ਤੁਸੀਂ ਗਾ ਸਕਦੇ ਹੋ। ਇਹ ਬਹੁਤ ਹੀ ਪਿਆਰਾ ਗੀਤ ਹੈ। ਉਮੀਦ ਹੈ ਤੁਹਾਨੂੰ ਪਸੰਦ ਆਏਗਾ।
ਉੱਚੀਆਂ ਲੰਮੀਆਂ ਟਾਹਲੀਆਂ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਮਾਹੀਆ, ਹਾਣੀਆਂ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਓਏ। ਮੇਰਾ ਸਾਹ ਮੁੱਕ ਗਿਆ।
ਚਲੋ ਠੀਕ।
ਝੂਟ ਝੁਟੇਂਦੇ ਦੋ ਜਣੇ ਵੇ ਕੋਈ ਆਸ਼ਿਕ ਤੇ ਮਾਸ਼ੂਕ ਮਾਹੀਆ, ਹਾਣੀਆਂ ਵੇ ਕੋਈ ਆਸ਼ਿਕ ਤੇ ਮਾਸ਼ੂਕ ਓਏ। ਝੂਟ ਝੁਟੇਂਦੇ ਡਿੱਗ ਪਏ ਵੇ ਕੋਈ ਹੋ ਗਏ ਚਕਨਾ ਚੂਰ ਮਾਹੀਆ, ਹਾਣੀਆਂ ਵੇ ਕੋਈ ਹੋ ਗਏ ਚਕਨਾ ਚੂਰ ਓਏ।
ਚਲੋ।
ਕੋਠੇ ਉੱਤੇ ਕੋਠੜੀ ਕੋਈ ਹੇਠ ਤਪੇ ਤੰਦੂਰ ਮਾਹੀਆ, ਹਾਣੀਆਂ ਵੇ ਕੋਈ ਹੇਠ ਤਪੇ ਤੰਦੂਰ ਓਏ। ਗਿਣ ਗਿਣ ਲਾਵਾਂ ਰੋਟੀਆਂ ਵੇ ਕੋਈ ਭਰ ਭਰ ਲਾਵਾਂ ਬੂਰ ਮਾਹੀਆ, ਹਾਣੀਆਂ ਵੇ ਕੋਈ ਭਰ ਭਰ ਲਾਵਾਂ ਬੂਰ ਓਏ।
ਕੋਈ
ਸੱਸੂ ਦੇ ਜਾਏ ਖਾ ਗਏ ਕੋਈ ਅੰਮਾ ਦੇ ਜਾਏ ਦੂਰ ਮਾਹੀਆ, ਹਾਣੀਆਂ ਵੇ ਕੋਈ ਅੰਮਾ ਦੇ ਜਾਏ ਦੂਰ ਓਏ। ਕੋਠੇ ਉੱਤੇ ਕੋਠੜੀ ਕੋਈ ਹੇਠ ਵਸੇ ਸੁਨਿਆਰ ਮਾਹੀਆ, ਹਾਣੀਆਂ ਵੇ ਕੋਈ ਹੇਠ ਵਸੇ ਸੁਨਿਆਰੀ ਓਏ।
ਮੇਰੀਆਂ ਕੱਢ ਦੇ ਵਾਲੀਆਂ, ਮੇਰੀ ਸੱਸੂ ਦਾ ਕੱਢ ਦੇ ਹਾਰ ਮਾਹੀਆ, ਹਾਣੀਆਂ ਵੇ ਮੇਰੀ ਸੱਸੂ ਦਾ ਕੱਢ ਦੇ ਹਾਰ ਓਏ।
ਬਹੁਤ ਬਹੁਤ ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਅੱਜ ਦਾ ਇਹ ਬਹੁਤ ਹੀ ਪਿਆਰਾ ਜਿਹਾ ਗੀਤ? ਲਾਈਕ ਔਰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।